A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਚੰਡੀਗੜ੍ਹ ਦੇ ਸੈਕਟਰ 33 ਵਿੱਚ ਪਹੁੰਚੇ ਹਾਂ, ਜਿੱਥੇ PWD Haryana ਦੇ ਨਿਰਮਾਣ ਸਦਨ ਡਿਪਾਰਟਮੈਂਟ ਵੱਲੋਂ ਇੱਥੇ ਹਰ ਸਾਲ ਠੰਡੇ ਮਿੱਠੇ ਜਲ ਅਤੇ ਕੜਾਹ ਛੋਲਿਆਂ ਦਾ ਪ੍ਰਸ਼ਾਦ ਲਗਾਇਆ ਜਾਂਦਾ ਹੈ। ਇਹ ਛਬੀਲ ਹਰ ਸਾਲ ਇੱਥੇ ਲਗਾਈ ਜਾਂਦੀ ਹੈ ਤੇ ਆਪਾਂ ਇਹਨਾਂ ਦੇ ਜੋ ਮੈਂਬਰ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ, ਤੁਹਾਨੂੰ ਇਸ ਛਬੀਲ ਦੀਆਂ ਝਲਕੀਆਂ ਵੀ ਦਿਖਾਉਂਦੇ ਹਾਂ।
ਜੈਕਾਰਾ ਭੋਲੇ ਭੰਡਾਰੀ ਦਾ, ਹਰ ਹਰ ਮਹਾਦੇਵ। ਖੁਸ਼ ਹੋ ਕੇ ਜਦ ਨੀਲਕੰਠ ਮਹਾਦੇਵ ਨੇ ਸ਼ੰਖ ਵਜਾਇਆ, ਖੁਸ਼ ਹੋ ਕੇ ਜਦ ਨੀਲਕੰਠ ਮਹਾਦੇਵ ਨੇ ਸ਼ੰਖ ਵਜਾਇਆ, ਸ਼ੰਕਰ ਦਾ ਡਮਰੂ ਵੱਜਿਆ, ਸ਼ੰਕਰ ਦਾ ਡਮਰੂ ਵੱਜਿਆ, ਭਗਤਾਂ ਨੇ ਭੰਗੜਾ ਪਾਇਆ। ਸ਼ੰਕਰ ਦਾ ਡਮਰੂ ਵੱਜਿਆ, ਭਗਤਾਂ ਨੇ ਭੰਗੜਾ ਪਾਇਆ। ਜੈ ਸ਼ਿਵ ਸ਼ੰਕਰ ਮਹਾਦੇਵ ਜੀ ਹਰ ਕੋਈ ਦਿਲ ਚੋਂ ਬੋਲੇ, ਜੋ ਸ਼ਰਧਾਲੂ ਸ਼ਰਧਾ ਰੱਖਦਾ ਉਹ ਨਾ ਕਦੇ ਵੀ ਡੋਲੇ। ਜ਼ਿੰਦਗੀ ਦੇ ਦੁੱਖ ਹਰ ਜਾਂਦੇ ਨੇ ਜੀਹਨੇ ਓਮ ਧਿਆਇਆ, ਜ਼ਿੰਦਗੀ ਦੇ ਦੁੱਖ ਹਰ ਜਾਂਦੇ ਨੇ ਜੀਹਨੇ ਓਮ ਧਿਆਇਆ। ਸ਼ੰਕਰ ਦਾ ਡਮਰੂ ਵੱਜਿਆ, ਸ਼ੰਕਰ ਦਾ ਡਮਰੂ ਵੱਜਿਆ, ਭਗਤਾਂ ਨੇ ਭੰਗੜਾ ਪਾਇਆ। ਸ਼ੰਕਰ ਦਾ ਡਮਰੂ ਵੱਜਿਆ, ਭਗਤਾਂ ਨੇ ਭੰਗੜਾ ਪਾਇਆ। ਸ਼੍ਰੀ ਗਣੇਸ਼ ਮਾਂ ਪਾਰਬਤੀ ਨਾਲ ਵਿੱਚ ਕੈਲਾਸ਼ ਦੇ ਰਹਿੰਦੇ, ਭਗਤਾਂ ਦੀ ਭੋਲੇ ਭੰਡਾਰੀ ਸਾਰ ਸਦਾ ਹੀ ਲੈਂਦੇ। ਸੁੱਖ ਵੇਲੇ ਵੀ ਯਾਦ ਜੋ ਕਰਦਾ, ਦੁੱਖ ਨਾ ਨੇੜੇ ਆਇਆ। ਸੁੱਖ ਵੇਲੇ ਵੀ ਯਾਦ ਜੋ ਕਰਦਾ, ਦੁੱਖ ਨਾ ਨੇੜੇ ਆਇਆ। ਸ਼ੰਕਰ ਦਾ ਡਮਰੂ ਵੱਜਿਆ, ਸ਼ੰਕਰ ਦਾ ਡਮਰੂ ਵੱਜਿਆ, ਭਗਤਾਂ ਨੇ ਭੰਗੜਾ ਪਾਇਆ। ਸ਼ੰਕਰ ਦਾ ਡਮਰੂ ਵੱਜਿਆ, ਭਗਤਾਂ ਨੇ ਭੰਗੜਾ ਪਾਇਆ।
ਗਗਨ ਮਾਨ ਨੇ ਮਹਾਦੇਵ ਸੰਗ ਦਿਲੋਂ ਪ੍ਰੀਤ ਲਗਾਈ, ਸ਼ਰਧਾ ਦੇ ਨਾਲ ਅਮਰਜੀਤ ਧੀਮਾਨ ਨੇ ਮਹਿਮਾ ਗਾਈ। ਹੋਣ ਮੁਰਾਦਾਂ ਪੂਰੀਆਂ ਉਹਦੀਆਂ ਜੀਹਨੇ ਦਿਲ 'ਚ ਵਸਾਇਆ। ਹੋਣ ਮੁਰਾਦਾਂ ਪੂਰੀਆਂ ਉਹਦੀਆਂ ਜੀਹਨੇ ਦਿਲ 'ਚ ਵਸਾਇਆ। ਸ਼ੰਕਰ ਦਾ ਡਮਰੂ ਵੱਜਿਆ, ਸ਼ੰਕਰ ਦਾ ਡਮਰੂ ਵੱਜਿਆ, ਭਗਤਾਂ ਨੇ ਭੰਗੜਾ ਪਾਇਆ। ਸ਼ੰਕਰ ਦਾ ਡਮਰੂ ਵੱਜਿਆ, ਭਗਤਾਂ ਨੇ ਭੰਗੜਾ ਪਾਇਆ। ਸ਼ੰਕਰ ਦਾ ਡਮਰੂ ਵੱਜਿਆ, ਭਗਤਾਂ ਨੇ ਭੰਗੜਾ ਪਾਇਆ।
ਅਸ਼ੋਕ ਚੌਧਰੀ ਜੀ, ਇਹ ਹਰ ਸਾਲ ਤੁਹਾਡਾ ਜੋ ਡਿਪਾਰਟਮੈਂਟ ਹੈ, ਇਹਦੇ ਵੱਲੋਂ ਇਹ ਸੈਕਟਰ 33 ਦੇ ਵਿੱਚ ਜੋ ਠੰਡੇ ਮਿੱਠੇ ਜਲ ਦੀ ਕੜਾਹ ਛੋਲਿਆਂ ਦੀ ਛਬੀਲ ਲਗਾਈ ਜਾਂਦੀ ਹੈ, ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਇਹ ਕੰਮ ਕਰਦਿਆਂ ਨੂੰ?
ਇਹ ਚੌਥਾ ਸਾਲ ਹੋ ਗਿਆ ਜੀ ਸਾਨੂੰ ਇਹ ਲੰਗਰ ਦੀ ਸੇਵਾ ਕਰਦੇ ਤੇ ਅਸੀਂ ਹਰ ਸਾਲ ਇੱਥੇ ਲਗਾਉਂਦੇ ਆ। ਇਹ ਆਪਣਾ ਹਰਿਆਣਾ PWD B&R ਦਾ ਆਫਿਸ ਹੈ, ਨਿਰਮਾਣ ਸਦਨ, ਸੈਕਟਰ 33, ਚੰਡੀਗੜ੍ਹ।
ਜੀ।
ਹਾਂਜੀ।
ਸੋ ਕਿਹਦਾ ਕਿਹਦਾ ਸਹਿਯੋਗ ਮੰਨਦੇ ਹੋ ਇਹਦੇ 'ਚ?
ਇਹ ਸਾਡੇ ਰਾਜਕੁਮਾਰ ਜੀ ਹੈ, ਤੁਹਾਨੂੰ ਡਿਟੇਲ ਚ ਇਹਦੇ ਬਾਰੇ ਦੱਸਣਗੇ ਸਾਰੇ।
ਜੀ।
ਹਾਂਜੀ।
ਹਾਂਜੀ, ਰਾਜਕੁਮਾਰ ਜੀ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼ੰਕਰ।
ਜੀ।
ਦੇਖੋ ਜੀ, ਬਹੁਤ ਖੁਸ਼ੀ ਨਾਲ ਤੁਹਾਨੂੰ ਸੂਚਿਤ ਕਰ ਰਹੇ ਹਾਂ ਕਿ ਆਪਣੀ PWD ਦੀ ਨਿਰਮਾਣ ਸਦਨ ਦੇ ਗੇਟ ਦੇ ਉੱਤੇ ਨਿਰਮਾਣ ਮੰਡਲ ਵੱਲੋਂ ਇੱਕ ਛਬੀਲ ਦਾ ਆਯੋਜਨ ਕੀਤਾ ਜਾਂਦਾ ਹੈ। ਪ੍ਰਭੂ ਦੀ ਕਿਰਪਾ ਨਾਲ ਚੌਥੀ ਛਬੀਲ ਲੱਗ ਰਹੀ ਹੈ ਇਹ। ਔਰ ਆਪਾਂ ਸਾਡਾ ਆਫਿਸ ਇੱਥੋਂ ਸ਼ਿਫਟ ਹੋ ਗਿਆ ਸੀਗਾ।
ਜੀ।
ਆਪਾਂ ਸੈਕਟਰ 8 ਚਲੇ ਗਏ ਸੀਗੇ, ਸਾਨੂੰ ਉਮੀਦ ਨਹੀਂ ਸੀਗੀ ਕੋਈ ਵੀ ਕਿ ਇਸ ਵਾਰ ਸਾਡੀ ਛਬੀਲ ਲੱਗੇਗੀ, ਲੇਕਿਨ ਪ੍ਰਭੂ ਦੀ ਕਿਰਪਾ ਨਾਲ ਵਾਪਸ ਫਿਰ ਆ ਗਏ ਉਰੇ ਛਬੀਲ ਲਾਉਣ ਵਾਸਤੇ।
ਅੱਛਾ ਜੀ।
ਔਰ ਜਿੰਨੇ ਆਪਣੇ ਸਾਥੀਆਂ ਨੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ, ਉਮੀਦ ਤੋਂ ਉੱਪਰ ਗਿਆ ਜੀ ਇਸ ਵਾਰ।
ਔਰ ਹਫ਼ਤਾ ਪਹਿਲੇ
ਆਪਾਂ ਹਰ ਸਾਲ ਘੱਟ ਬਜਟ ਦੀ ਲਗਾਉਂਦੇ ਸੀਗੇ, ਲੇਕਿਨ ਇਸ ਵਾਰ ਇੰਨੇ ਸਹਿਯੋਗੀ ਸਾਡੇ ਬੰਦੇ ਜਿਨ੍ਹਾਂ ਨੇ ਤਨ ਮਨ ਨਾਲ ਆਪਣੇ ਐਕਸਟਰਾ ਪੈਸੇ ਦਿੱਤੇ ਵੀ ਸਪੈਸ਼ਲ ਕਿ ਸਾਡੇ ਵੱਲੋਂ ਕੋਈ ਕਮੀ ਨਾ ਰਹੇ। ਔਰ ਸਪੈਸ਼ਲੀ ਠੇਕੇਦਾਰ ਨੀਰਜ ਕੁਮਾਰ ਜੀ, ਇੱਧਰ ਆਓ ਜੀ ਨੀਰਜ ਜੀ। ਇਹਨਾਂ ਦਾ ਸਹਿਯੋਗ ਬਹੁਤ ਰਿਹਾ ਜੀ।
ਅੱਛਾ ਜੀ।
ਇਹਨਾਂ ਨੇ ਬਹੁਤ ਜ਼ਿਆਦਾ ਅੱਛਾ ਸਹਿਯੋਗ ਕੀਤਾ ਪੈਸਿਆਂ ਨਾਲ ਜੀ, ਔਰ ਖੜ੍ਹੇ ਰਹੇ ਸਾਡੇ ਨਾਲ ਆ ਕੇ ਜੀ। ਔਰ ਆਪਾਂ ਪ੍ਰਭੂ ਨਾਲ ਬੇਨਤੀ ਕਰਾਂਗੇ, ਆਫਿਸ ਵੀ ਇਹਨਾਂ ਦੇ ਵੱਲੋਂ ਹੀ ਇੱਥੇ ਆਇਆ ਜੀ।
ਅੱਛਾ ਜੀ।
ਪ੍ਰਭੂ ਨੇ ਇਹਨਾਂ ਨੂੰ ਦੱਸਿਆ ਕਿ ਇੱਥੇ ਸ਼ਿਫਟ ਕਰੋ ਤਾਂ ਕਿ ਛਬੀਲ ਲੱਗੇ, ਸੇਵਾ ਕਰੀਏ ਆਪਾਂ। ਔਰ ਪਿੱਛੇ ਜਨਤਾ ਦਾ ਦੇਖੋ ਜੀ ਕਿੰਨਾ ਭਰਪੂਰ ਸਹਿਯੋਗ ਮਿਲ ਰਿਹਾ ਜੀ। ਔਰ ਆਪਾਂ ਇਹੀ ਕਾਮਨਾ ਕਰਦੇ ਹਾਂ ਕਿ ਸਾਡਾ ਸਹਿਯੋਗ ਇੱਦਾਂ ਹੀ ਚੱਲਦਾ ਰਹੇ ਔਰ ਲੋਕੀ ਖੁਸ਼ ਹੋ ਕੇ ਜਾਂਦੇ ਰਹਿਣ ਜੀ।
ਜੀ, ਸੋ ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਤਿਆਰੀਆਂ ਕਰਦਿਆਂ ਨੂੰ?
ਸਾਨੂੰ 4-5 ਦਿਨ ਹੋ ਗਏ ਜੀ ਤਿਆਰੀਆਂ ਕਰਦੇ ਹੋਏ।
ਹਾਂਜੀ।
ਤੇ ਪਹਿਲੇ ਅਸੀਂ ਸੋਚਿਆ ਨਹੀਂ, ਸਾਡਾ 8 'ਚ ਆਫਿਸ ਚਲਾ ਗਿਆ ਸੀ।
ਜੀ।
ਤੇ ਅਸੀਂ ਸੋਚ ਰਹੇ ਸੀ ਛਬੀਲ ਕਿੱਥੇ ਲਾਈਏ, ਕਿਉਂਕਿ ਅਸੀਂ ਹਰ ਸਾਲ ਸੈਕਟਰ 33 'ਚ ਹੀ ਛਬੀਲ ਲਗਾਉਂਦੇ ਰਹੇ ਹਾਂ।
ਹਾਂਜੀ।
ਪਰ ਉਹਦੇ ਅਸੀਂ ਕਨਫਿਊਜ਼ ਸੀਗੇ ਕਿੱਥੇ ਲਾਈਏ, 8 'ਚ ਲਾਈਏ ਕਿ 33 'ਚ ਲਾਈਏ। ਤੇ ਭਗਵਾਨ ਦੀ ਇੰਨੀ ਕਿਰਪਾ ਹੋਈ, ਕਿਉਂਕਿ ਇਹਨਾਂ ਨੇ ਸਾਡਾ ਜਿਹੜਾ ਕੰਮ ਹੈ ਉਹ ਇੱਥੋਂ ਲੈਣਾ ਸੀਗਾ।
ਜੀ।
ਤੇ ਅਸੀਂ ਇੱਕ ਹਫ਼ਤਾ ਪਹਿਲੇ ਹੀ ਸ਼ਿਫਟ ਕੀਤਾ, ਅਜੇ ਪ੍ਰੋਪਰ ਸਾਡਾ ਸਮਾਨ ਵੀ ਨਹੀਂ ਆਇਆ।
ਅੱਛਾ ਜੀ।
ਹਾਂਜੀ।
ਸਾਡਾ ਜੀ ਮੇਨ ਕਾਰਿਆਕਰਤਾ ਜੀ ਇਹ ਹੈ ਜੀ ਵਿਕਾਸ ਜੀ, ਜਿਨਨੇ ਆਪਣੇ ਕੰਧੇ ਤੇ ਸਾਰੀ ਜਾਣਕਾਰੀ ਚੱਕੀ ਪੂਰੀ ਜੀ। ਪੂਰਾ ਕੰਮ ਇਹਨਾਂ ਨੇ ਆਰਗੇਨਾਈਜ਼ ਕੀਤਾ ਬਹੁਤ ਵਧੀਆ ਤਰੀਕੇ ਨਾਲ ਜੀ। ਆਪਣੇ ਹਰਪ੍ਰੀਤ ਜੀ ਸਵੇਰ ਤੋਂ ਲੱਗੇ ਆ ਜੀ, ਜੇਈ ਸਾਹਿਬ ਹੈ ਜੀ ਇਹ ਜੀ, ਔਰ ਸਵੇਰ ਤੋਂ ਉੱਥੇ ਬੈਠੇ ਆ ਆ ਕੇ ਜੀ।
ਦੀਪਕ ਜੀ ਹੈ ਪਿੱਛੇ।
ਇਹ ਦੀਪਕ ਜੀ ਆਪਣੇ ਜੀ ਭੱਜ ਗਏ ਪਿੱਛੇ ਜੀ ਉਹ।
ਇਹ ਸ਼ਰਮਾਂਦਾ ਜੀ ਕੈਮਰੇ ਤੇ।
ਤਕਰੀਬਨ ਰਾਜਵੀਰ ਜੀ ਸਵੇਰ ਦੇ ਆਪਣਾ ਹੀ ਕੰਮ ਕਰ ਰਹੇ ਆ ਜੀ। ਆਪਣੇ ਡੀਓ ਸਾਹਿਬ ਜੀ ਪੂਰਾ ਵੱਧ ਚੜ੍ਹ ਕੇ ਸਹਿਯੋਗ ਦੇ ਰਹੇ ਆ ਜੀ। ਔਰ ਆਪਣੇ ਸਮੀਰ ਜੀ ਹੈ ਜੀ ਡਿਪਟੀ ਸਾਹਿਬ, ਆ ਵਿਕਰਮ ਜੀ, ਵਿਕਰਮਜੀਤ ਜੀ, ਇਹਨਾਂ ਨੇ ਪੂਰਾ ਤਨ ਮਨ ਨਾਲ ਸਹਿਯੋਗ ਕੀਤਾ ਹੈ ਜੀ। ਔਰ ਇਹ ਇੰਨਾ ਉਤਸ਼ਾਹ ਦੇਖਦੇ ਬਣ ਰਿਹਾ, ਪਿੱਛੇ ਦੇਖੋ ਤੁਸੀਂ ਕਿ ਕਿੰਨੀ ਭੀੜ ਆ ਰਹੀ ਹੈ ਔਰ ਕਿੰਨੇ ਖੁਸ਼ ਹੋ ਕੇ ਜਾ ਰਹੇ ਆ ਜੀ।
ਬਿਲਕੁਲ ਜੀ, ਬਿਲਕੁਲ।
ਔਰ ਇਹ ਕਿਸਮ ਨਾਲ ਪ੍ਰਭੂ ਨੇ ਇੱਕ ਸਾਨੂੰ ਮੌਕਾ ਦਿੱਤਾ ਹੈ ਕਿ ਆਪਾਂ ਅੱਗੇ ਸੇਵਾ ਕਰੀਏ ਜਾ ਕੇ ਵੱਧ ਚੜ੍ਹ ਕੇ ਜੀ। ਔਰ ਐਸੀ ਉੱਪਰ ਗਰਮੀ, 45 ਡਿਗਰੀ ਟੈਂਪਰੇਚਰ ਹੋ ਰਿਹਾ ਚੰਡੀਗੜ੍ਹ 'ਚ ਇਸ ਟਾਈਮ, ਜਿਹੜੇ ਲੋਕੀ ਰੂਹ 'ਚ ਕੰਮ ਨਹੀਂ ਕਰ ਪਾ ਰਹੇ, ਇੱਥੇ ਆ ਕੇ ਬੈਠੇ ਤੇ ਦੇਖੋ ਕਿੰਨੇ ਪਿਆਰ ਨਾਲ ਵਰਤਾ ਰਹੇ ਆ। ਈਵਨ ਬੱਸਾਂ 'ਚ ਜਾ ਜਾ ਕੇ ਦੇ ਰਹੇ ਆ ਜੀ। ਤਾਂ ਆਪਾਂ ਬਹੁਤ ਸ਼ੁਕਰੀਆ ਕਰਦੇ ਹਾਂ ਤੁਹਾਡਾ ਵੀ ਬਹੁਤ ਬਹੁਤ, ਤੁਹਾਡੇ ਚੈਨਲ ਦਾ ਜੀ, ਕਿ ਤੁਸੀਂ ਸਾਡਾ ਇੰਨਾ ਮਾਣ ਵਧਾਇਆ ਆ ਕੇ ਉਰੇ ਜੀ। ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਜੀ।
सर, एक बारी फिर कहो, जय श्री राम।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਤੇ ਅਸੀਂ DHIMAN CHANNEL ਦਾ ਔਰ ਅਮਰਜੀਤ ਜੀ ਦਾ, ਧੀਮਾਨ ਸਾਹਿਬ ਦਾ ਬੜਾ ਸ਼ੁਕਰੀਆ ਅਦਾ ਕਰਦੇ ਹਾਂ ਅਸੀਂ। ਸਾਡੇ ਇੱਕ ਕਾਲ ਤੇ ਹਰ ਸਾਲ ਇਹ ਕੁਰਾਲੀ ਤੋਂ ਸਪੈਸ਼ਲ ਸਾਡਾ ਜਿਹੜਾ ਇਹ ਲੰਗਰ ਦਾ ਪ੍ਰੋਗਰਾਮ ਇਹ ਕਵਰ ਕਰਨ ਆਉਂਦੇ ਹੈ। ਤੇ DHIMAN CHANNEL ਤੇ ਅਮਰਜੀਤ ਭਾਜੀ ਦਾ ਬਹੁਤ ਬਹੁਤ ਧੰਨਵਾਦ, ਦਿਲ ਤੋਂ ਧੰਨਵਾਦ। ਸਾਰੇ ਨਿਰਮਾਣ ਸਦਨ, ਸਾਡੇ ਪੂਰੇ ਸਟਾਫ ਵੱਲੋਂ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਹੈ, ਜੋ ਇਹਨਾਂ ਦੇ ਸਹਿਯੋਗ ਨਾਲ ਹੀ ਅਸੀਂ ਤੁਹਾਡੇ ਤੱਕ ਪਹੁੰਚ ਰਹੇ ਹਾਂ। ਤੇ ਅਸੀਂ ਆਪਣੇ ਦੱਸਦੇ ਹਾਂ ਕਿ ਸਾਡੇ ਡਿਪਾਰਟਮੈਂਟ ਦੁਆਰਾ ਇਹ ਸ਼ੁਭ ਕਾਰਜ ਕੀਤਾ ਜਾਂਦਾ ਹੈ। ਜੈ ਸ਼੍ਰੀ ਰਾਮ, ਜੈ ਸ਼ੰਕਰ।